ਹਾਂਜੀ ਅੱਜ ਉਹ ਲੋਕ ਇੱਥੇ ਪੰਜਾਬ ਮੰਡਸਟਾ ਤਾਂ ਕਿਦਾਂ ਦਾ ਸਮਝਾ ਮੰਨਦੇ ਹਾਂਜੀ ਪਹਿਲਾ ਉਹ ਵੀਰ ਜੀ ਵਾਹਿਗੁਰਜੀਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਪੰਜਾਬ ਨੌਜਵਾਨ ਸੰਘਰਸ਼ ਕਮੇਟੀ ਬਚਤਰ ਸਿੰਘ ਪ੍ਰਧਾਨ ਕੋਟਲਾ ਦੀ ਗਵਾਈ ਹੇਠ ਜੋ ਅੱਜ ਕਿਸਾਨ ਸਾਰੇ ਇੱਥੇ ਵੀ ਇਕੱਠੇ ਹੋਏ ਪਿੰਡੀ ਔਲਖ ਸਾਰੀਆਂ ਦੁਕਾਨਾਂ ਬੰਦ ਆ ਤੇ ਬਹੁਤ ਵਧੀਆ ਅਸੀਂ ਕਹਿੰਦੇ ਆ ਵੀ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ ਕਿਸਾਨ ਨੌਜਵਾਨ ਦਾ ਤੇ ਵੀਰ ਜੀ ਇਹ ਬੇਨਤੀ ਕਰਦੇ ਆਂ ਵੀ ਡੱਲੇਵਾਲ ਸਾਹਿਬ ਨੂੰ ਅੱਜ ਕਿੰਨੇ ਦਿਨ ਹੋ ਚੁੱਕੇ ਆ ਮਰਨ ਵਰਤਨ ਤੇ ਬੈਠਿਆ ਸੈਂਟਰ ਸਰਕਾਰ ਦੇ ਕੰਨਾਂ ਤੇ ਜੂਨ ਹੀ ਸਰਕੀ ਅਜੇ ਤੱਕ ਤੇ ਵੱਧ ਤੋਂ ਵੱਧ ਅਪੀਲ ਕਰਦੇ ਆਂ ਵੀ ਪਿੰਡਾਂ ਚ ਉੱਠੋ ਤੇ ਜਾਗੋ ਤੇ ਸੈਂਟਰ ਸਰਕਾਰ ਨੂੰ ਨੱਥ ਪਾਈ ਜਾਵੇ ਮਿਹਰਬਾਨੀ ਕਰਕੇ ਨੌਜਵਾਨ ਆ ਜਾਂ ਸਾਡੇ ਵੱਡੇ ਆ ਜਾਂ ਭੈਣਾ ਬੀਬੀਆਂ ਆ ਸਾਰਿਆਂ ਨੂੰ ਬੇਨਤੀ ਕਰਦੇ ਆਂ ਵੀ ਖਨੌਰੀ ਬਾਰਡਰ ਤੇ ਪਹੁੰਚੋ ਤੇ ਵੱਧ ਤੋਂ ਵੱਧ ਜਾ ਕੇ ਉੱਥੇ ਪ੍ਰਦਰਸ਼ਨ ਕਰਿਓ ਜਿਹੜੇ ਮੋਦੀ ਸਰਕਾਰ ਦੇ ਕੰਨ ਢਿੱਲੇ ਹੋ ਸਕਣ ਹੁਣ ਆਈ ਵੀਰਜੀ ਪਿੰਡਾਂ 'ਚ ਜਾਵਾਂਗੇ ਸਾਡੀ ਕਮੇਟੀ ਤਿਆਰ ਆ ਪ੍ਰਧਾਨ ਸਾਹਿਬ ਡਿਊਟੀ ਲਾਈ ਹੀ ਐਂ ਹਰ ਪਿੰਡ ਅੱਗੇ ਬੇਨਤੀ ਉਹ ਕਰਾਂਗੇ ਵੀ ਵੀਰਜੀ ਦੁਕਾਨਾਂ ਬੰਦ ਕਰੋ ਜੇ ਆਪਾਂ ਸਾਲ ਖੋਲਦੇ ਆ ਇੱਕ ਦਿਨ ਬੰਦ ਵੀ ਕਰਾਂਗੇ ਤਾਂ ਕੋਈ ਫਰਕ ਨਹੀਂ ਪੈਂਦਾ ਤੇ ਤਗੜੇ ਹੋ ਕੇ ਕਿਸਾਨੀ ਬਚਾਈਏ ਮਜ਼ਦੂਰੀ ਬਚਾਈਏ ਜੇ ਆਪਣੇ ਕੋਲ ਕੱਖ ਰਿਆ ਇਹਨਾਂ ਦੇ ਆਪਾਂ ਕੀ ਕਰ ਸਕਦੇ ਆ ਇਹਨੀਆਂ ਬੇਨਤੀਆਂ ਕਰਦਾ ਆ ਜੇ ਕੋਈ ਵੱਧ ਘੱਟ ਬੋਲਿਆ ਹੋਵੇ ਤਾਂ ਮਾਫੀ ਮੰਗਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਅੱਜ ਪਿੰਡ ਪਿੰਡੇਔਲਖ ਵਿੱਚੋਂ ਜੋ ਸਾਡੀ ਕਮੇਟੀ ਬਣੀ ਆ ਸਰਦਾਰ ਬਜਿੱਤਰ ਸਿੰਘ ਇੱਥੇ ਦੁਕਾਨਾਂ ਜੋ ਨੇ ਸਭ ਬੰਦ ਕਰਾਈਆਂ ਜਾਣੀਆਂ ਨੇ ਕਿਉਂਕਿ ਸਰਕਾਰਾਂ ਦੀਆਂ ਜਿਹੜੀ ਨੇ ਮਾੜੀਆਂ ਉਹ ਤੋਂ ਨਾ ਟਿਆਣੂ ਤੋਂ ਸਾਰਿਆਂ ਨੂੰ ਬੇਨਤੀ ਆ ਕਿ ਹਟੋਗੇ ਇਹਨਾਂ ਦਾ ਵਿਰੋਧ ਕਰ ਕਾਨੂੰਨ ਪੈਦਾ ਕਰਦੇ ਆ ਉਹ ਨਾ ਹੋ ਸਕਣ ਉਹ ਜੀ ਕਾ ਖਾਲ ਜੀ ਜੀ ਸੈਂਟਰ ਸਰਕਾਰ ਮੁਰਦਾਬਾਦ ਸੈਂਟਰ ਸਰਕਾਰ ਖੁਦਾਬਾਦ ਸੈਂਟਰ ਸਰਕਾਰ ਮੁਰਦਾਬਾਦ